ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕਰਦਾ।
ਜੀ।
ਜਿਹੜੀ ਕੌਮ ਅਕਾਲ ਤਖਤ ਸਾਹਿਬ ਨੂੰ ਗਾਲਾਂ ਕੱਢਣ ਲੱਗ ਜੇ, ਉਹਦਾ ਕੋਈ ਹੱਲ ਨਹੀਂ।
ਉਹਦਾ ਕੋਈ ਬਚਣਾ ਮੁਸ਼ਕਿਲ ਹੈ।
ਹਾਂ, ਉਹ ਅੱਜ ਮਰੀ ਨਹੀਂ, ਕੱਲ ਮਰੀ ਨਹੀਂ, ਉਹ ਮਰ ਗਈ, ਮਰ ਚੁੱਕੀ ਹੈ।
ਧਾਲੀਵਾਲ ਸਾਹਿਬ ਦੇ ਇਹਨਾਂ ਸ਼ਬਦਾਂ ਨੂੰ ਮੈਂ ਵੀ ਸਲਾਮ ਕਰਦਾ ਹਾਂ।
ਹਾਂ, ਰਾਈਟ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ, ਉਹਦੇ ਤਖਤ ਤੇ ਅੱਜ ਕੋਈ ਜਥੇਦਾਰ ਹੋਰ ਹੈ, ਕੱਲ ਨੂੰ ਕੋਈ ਹੋਰ ਹੋਊਗਾ।
ਜੀ।
ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਲਤ ਬੋਲ ਰਹੇ ਹਾਂ, ਜਦੋਂ ਤਖਤ ਸਾਹਿਬ ਨੂੰ ਬੋਲਦੇ ਹਾਂ ਗਲਤ, ਸਾਡੀ ਸੁਪਰੀਮ ਕੋਰਟ ਆ ਉਹ।
ਜੀ।
ਜਦੋਂ ਕੌਮ ਦੀ ਇੰਨੀ ਇਹਨਾਂ ਦੀ ਬਦਕਿਸਮਤੀ ਹੋ ਗਈ, ਚਲੋ ਆਪਸ ਵਿੱਚ ਲੜ ਲਓ ਪਾਰਟੀਆਂ ਜਿਹੜੀਆਂ ਵੀ ਤੁਹਾਡੀਆਂ, ਅਸੀਂ ਉਸ 'ਚ ਦਖਲ ਨਹੀਂ ਦਿੰਦੇ, ਪਰ ਸਾਨੂੰ ਉਦੋਂ ਦੁੱਖ ਹੁੰਦਾ।
ਜੀ। ਜੀ, ਚਲੋ ਜੀ।
ਹੁਣ ਹੁਣ ਮੈਂ ਵੀ ਬੋਲਣਾ ਸ਼ੁਰੂ ਕਰਤਾ, ਹਾਲਾਂਕਿ ਮੇਰੀ ਪਾਰਟੀ ਕੋਈ ਨਹੀਂ, ਪਰ ਸਾਡੀ ਮਨੁੱਖਤਾ ਦੀ ਸੇਵਾ ਦੀ ਪਾਰਟੀ ਹੈ।
ਜੀ।
ਪਰ ਜਦੋਂ ਸਾਡੇ ਸਿੰਘ ਸਾਹਿਬ ਅਕਾਲ ਤਖਤ ਨੂੰ ਕੋਈ ਗਲਤ ਬੋਲੂਗਾ ਤੇ ਅਸੀਂ ਸਟੈਂਡ ਲੈਂਦੇ ਹਾਂ, ਤੇ ਮੈਂ ਠੋਕ ਕੇ ਕਹਿਣਾ, ਇਹਨਾਂ ਦੇ ਛਿੱਤਰ ਚਾਰ ਚਾਰ ਮਾਰੋ, ਇਹ ਕੋਈ ਧਰਮ ਨਹੀਂ ਇਹਨਾਂ ਦਾ, ਠੀਕ ਹੈ।
ਜੀ। ਜੀ। ਜੀ।
ਮੇਰੇ ਵਰਗੇ ਨੂੰ ਸਲਾਹਾਂ ਦਿੰਦੇ ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ, ਤੇ ਤੁਸੀਂ ਪੱਗਾਂ ਦਾੜ੍ਹੀਆਂ ਵਾਲੇ ਤਾਂ ਗਾਲਾਂ ਕੱਢਦੇ ਆ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਨੂੰ, ਠੀਕ ਹੈ। ਇਸ ਕਰਕੇ ਗਰੇਜ਼ ਕਰੋ, ਗੁਰੂ ਤੋਂ ਡਰੋ, ਗੁਰੂ ਦਾ ਭੈ ਰੱਖਿਆ ਕਰੋ। ਉਹਦੀ ਸੱਟ ਬੜੀ ਭੈੜੀ ਆ, ਥੋਥੋਂ ਝੱਲੀ ਨਹੀਂ ਜਾਣੀਗੀ, ਠੀਕ ਹੈ। ਐਂਡ ਵੱਜੇਗੀ ਵੀ ਤੇ ਸਾਰੀ ਦੁਨੀਆ ਵੀ ਦੇਖੂਗੀ ਐਂਡ ਦੇਖ ਵੀ ਰਹੀ ਹੈ।